ਤੁਸੀਂ ਦੇਖੋ ਉਹ ਜੇ ਹਾਲਾਤ ਜਿਹੜੋਂ ਇੱਥੇ ਕਰਬੜ ਸੀ ਉਦੋਂ ਵੀ ਇੱਥੇ ਭਰਾਵਾਂ ਵਾਂਗੂ ਲੋਕ ਰਹਿੰਦੇ ਸੀ ਤੇ ਆ ਜਿਹੜੀ ਸਭ ਤੋਂ ਵੱਡੀ ਸਟਰੈਂਥ ਸੀ ਪੰਜਾਬ ਦੀ ਉਹ ਹੈ ਭਾਈਚਾਰਕ ਸਾਂਝ ਆ ਜਿਹੜਾ ਅਟੈਕ ਹੈ ਅਟੈਕ on ਪੰਜਾਬ ਦੀ ਸਟੇਬਿਲਟੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਤੇ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਆ ਇੱਕ ਇਨਸਿਡੈਂਟ ਨਹੀਂ ਲਗਾਤਾਰ ਹੋ ਰਿਹਾ ਐਨਾ ਸਾਰੇ ਇਨਸਿਡੈਂਟ ਲਗਾਤਾਰ ਹੋ ਰਿਹਾ ਤੇ ਸਰਕਾਰ ਕੁਝ ਹੈ ਹੀ ਨਹੀਂ ਕੁਝ ਕਰਨੀ ਦੇ ਇਤੋਂ ਜ਼ਿਆਦੀ ਮਾੜੀ ਸਰਕਾਰ ਹੋ ਨਹੀਂ ਸਕਦੀ ਅੱਜ ਗੈਂਗਸਟਰ ਹਰ ਦੂਜੇ ਬੰਦੇ ਨੂੰ ਪੁੱਛ ਲੋ ਤੁਸੀਂ ਆਪਣੇ ਸ਼ਹਿਰ 'ਚ ਹੀ ਪੁੱਛ ਲੋ ਸਾਰੇ ਸਾਰਿਆਂ ਤੋਂ ਫਰੋਤੀ ਲੈ ਗਏ ਦਰਦੇਵ ਗੈਂਗਸਟਰ ਨਾਲੇ ਹੁਣ ਆ ਗ੍ਰੇਨੇਡ ਅਟੈਕ ਕਰਨ ਲੱਗੇ ਡਰਾਉਣ ਡਰਾਉਣ ਲੱਗੇ ਮਾਰਨ ਲੱਗੇ ਇੱਥੇ ਲਾਅ ਨਾਟ ਤਾਂ ਹੈ ਹੀ ਨਹੀਂ ਚੋਰੀਆਂ ਡਕੈਤੀਆਂ 24 ਘੰਟੇ ਕੰਮ ਚੱਲ ਜਾਂਦਾ ਕਿਉਂਕਿ ਮੁੱਖ ਮੰਤਰੀ ਤਾਂ ਹੈ ਨਹੀਂ ਮੁੱਖ ਮੰਤਰੀ ਇੱਥੇ ਅੱਜ ਸਹੀ ਮੈਣੇ ਤੇ ਪੰਜਾਬ ਨੂੰ ਟੇਕਓਵਰ ਕਰ ਲਿਆ ਕੇਜਰੀਵਾਲ ਨੇ ਸਸੋੜੀਏ ਨੂੰ ਚਾਰ ਮਹਿਕਮੇ ਦੇਤੇ ਸਸੋੜੀਏ ਨੂੰ ਕੋਠੀ ਦਿੱਤੀ ਚੰਡੀਗੜ੍ਹ ਉਹਨਾਂ ਦਾ ਜੈਨ ਇੱਕ ਮਿਨਿਸਟਰ ਸੀ ਉਹ ਵੀ ਦਿੱਲੀੋਂ ਆ ਗਿਆ ਉਹਨੂੰ ਵੀ ਕੋਠੀ ਦਿੱਤੀਆਂ ਜਿਨ੍ਹਾਂ ਨੇ ਦਿੱਲੀ ਦੇ ਮਿਨਿਸਟਰ ਖਾ ਕੇ ਉਹ ਸਾਰੇ ਇੱਥੇ ਆ ਗਏ ਉਹਨਾਂ ਨੂੰ ਮਹਿਕਮੇ ਦੇਤੇ ਉਹਨਾਂ ਨੂੰ ਦਫ਼ਤਰ ਤੁਸੀਂ ਦੇਖ ਲਓ ਅੱਜ ਸਕੂਲ ਦਾ ਅਧ்கਾਟਨ ਸਸੋੜੀਏ ਦੇ ਨਾਂ ਤੇ ਪਲੇਟਾਂ ਲੱਗੀਆਂ ਪਈਆਂ ਪੰਜਾਬ ਵਿੱਚ ਇਹ ਤਾਂ ਮਾੜੀ ਹਾਲਤ ਹੈ ਜੇ ਪੰਜਾਬ ਦੇ ਲੋਕਾਂ ਨੇ ਜਾਬੀਆਂ ਨੂੰ ਚੁਣਿਆ ਸੀ ਸਰਕਾਰ ਬਣਾਉਣ ਵਾਸਤੇ ਇੱਥੇ ਜਿਨ੍ਹਾਂ ਨੂੰ ਸਰਕਾਰ ਬਣਾਉਣ ਵਾਸਤੇ ਦਿੱਤੇ ਉਹ ਤਾਂ ਉਹਨਾਂ ਨੂੰ ਗਾਇਬ ਕਰ ਦਿੱਤਾ ਨਾਲੇ ਜਿਹੜੀ ਵੱਡੀ ਗੱਲ ਹੈ ਜਦੋਂ ਕੋਈ ਮੰਤਰੀ ਤੇ ਮੁੱਖ ਮੰਤਰੀ ਸੋਹ ਚੁੱਕਦਾ ਹੈ ਉਹ ਸੋਹ ਚੁੱਕਦਾ ਹੁੰਦਾ ਹੈ ਕਿ ਮੈਂ ਕਿਉਂਕਿ ਸਾਰੀਆਂ ਫਾਈਲਾਂ ਸਟੇਟ ਦੀਆਂ ਉਹਦੇ ਕੋਲ ਆਉਂਦੀਆਂ ਸੋਹ ਚੁੱਕੀ ਜਾਂਦੀ ਹੈ ਕਿ ਜੋ ਸਰਕਾਰ ਦੀ ਗੱਲਾਂ ਕਿਸੇ ਹੋਰ ਨੂੰ ਨਹੀਂ ਅਸੀਂ ਦੱਸਾਂਗੇ ਯਾ ਤਾਂ ਆਪਣੀ ਸੌ ਦੀ ਸਭ ਤੋਂ ਵੱਡੀ ਵਾਇਲੇਸ਼ਨ ਨਹੀਂ ਕਰ ਰਹੇ ਸਭ ਤੋਂ ਵੱਡਾ ਵਾਇਲੇਸ਼ਨ ਆ ਕਰ ਰਹੇ ਸੋ ਮੈਂ ਇਹਨਾ ਕਹਿਣਾ ਚਾਹਣਾ ਹੈ ਕਿ ਬੀਜੀਪੀ ਨੂੰ ਮੈਂ ਕਹਿਣਾ ਚਾਹਣਾ ਤੇ ਪੁਲਿਸ ਨੂੰ ਇੰਨਾ ਥੱਲੇ ਨਾ ਲੱਗੋ ਕਿ ਤੁਸੀਂ ਕੰਮ ਹੀ ਛੱਡ ਜਿਓ ਤੇ ਮੈਂ ਅਸ਼ੋਰ ਕਰਨਾ ਚਾਹਣਾ ਪੰਜਾਬੀਆਂ ਨੂੰ ਕਿ ਪੰਜਾਬ ਵਿੱਚ ਕਿਉਂਕਿ ਕਾਲੀ ਦਲ ਖੇਤਰੀ ਪਾਰਟੀ ਹੈ ਸਾਡੇ ਵਾਸਤੇ ਪੰਜਾਬ ਬਹੁਤ ਇੰਪੋਰਟੈਂਟ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਇਥੇ ਅਮਨ ਸ਼ਾਂਤੀ ਭੰਗਣੀ ਹੋਣ ਦੇਵਾਂਗੇ ਤੇ ਭਾਈਚਾਰਕ ਸਾਂਝ ਜਿਹੜੀ ਹੈਗੀ ਜਿਹੜਾ ਆਪਣਾ ਸਭ ਤੋਂ ਵੱਡਾ ਇੱਕ ਮੈਂ ਕਹਿੰਦਾ ਪੰਜਾਬ ਦਾ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਹੈ ਉਹ ਭਾਈਚਾਰਕ ਸਾਂਝ ਹੈ ਉਹ ਕਿਸ ਜਿੰਨੀ ਮਰਜ਼ੀ ਜ਼ੋਰ ਲਾ ਲੈਣ ਪਰ ਆਹ ਰਿਸ਼ਤਾ ਨਹੀਂ ਟੁੱਟਣ ਦੇਣਾ ਆਹ ਆ ਸਾਰਿਆਂ ਪੰਜਾਬੀਆਂ ਦਾ ਆ ਫੈਸਲਾ ਵੀ ਹੈ ਤੇ ਅਸੀਂ ਕਾਲੀਆ ਸਾਹਿਬ ਕੋਲ ਆਏ ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਤੇ ਸਾਡੇ ਰਿਸ਼ਤੇ ਹੰਵੀ ਹੈ ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਿਰੀ ਪਤਾ ਲੱਗੇ ਮੈਂ ਕਿ ਮੈਂ ਕਿੱਥੂ ਜਾ ਕੇ ਆਉਣਾ ਕਿ ਜੇ ਇਹ ਜੇ ਹਮਲੇ ਹੁਣ ਹੋਣ ਲੱਗ ਗਏ ਤੇ ਫਿਊਚਰ ਕੀ ਹੋਊਗਾ ਸਿਰ ਇਹ ਸਵਾਲ ਹੈ ਕਮਨ ਰੋੜਾ ਜਿਹੜੇ ਕਪਨਾ ਫੇਸਬੁਕ ਤੇ ਜਿਹੜਾ ਪੋਸਟ ਕਰਦੇ ਨੇ ਕਿ ਬੁਖਲਾਹਟ ਹੈ ਜਿਹੜੀ ਅਸੀਂ ਨਸ਼ੇ ਦੇ ਉੱਤੇ ਕਾਰਵਾਈ ਕਰਦੇ ਪਿਆ ਉਸ ਤੋਂ ਬਾਅਦ ਇਹ ਦਸਤਾਵੇਜ਼ ਜਿਹੜੀ ਤਿਆਰ ਹੋ ਰਹੀ ਤੇ ਦੂਸਰੇ ਪਾਸੇ ਜਦੋਂ ਕਾਨਫਰੰਸ ਹੁੰਦੀ ਉਹਦੋਂ ਆਈਐਸਆਈ ਦਾ ਜਿਹੜਾ ਕਿ ਸੰਮੇਲਨ ਦੇ ਵਿੱਚ ਹੱਥ ਦਾ ਕੁਕਲਾੜ ਕਿਸ ਕਾ ਲਈ ਹੈ ਜਿਹੜੇ ਬੁਖਲਾੜ ਆ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਆਪਣੀਆਂ ਕਮਜ਼ੋਰੀਆਂ ਨੂੰ ਲੁਕੋ ਰਹੇ ਐ ਅੱਜ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਐ ਸਾਰਿਆਂ ਨੇ ਮਹੀਨਾ ਬਣ ਲਿਆ ਨਸ਼ੇ ਵਿੱਚ ਨਾ ਨਸ਼ੇ ਕਿਉਂ ਵੱਧ ਗਏ ਕਿਉਂਕਿ ਇਹਨਾਂ ਦੇ ਐਮਐਲਏ ਮਹੀਨਾ ਬਣ ਰਿਹਾ ਕਈ ਪੁਲਿਸ ਅਫਸਰ ਜਿਹੜੇ ਮੈਂ ਬੁਲਾ ਕੇ ਪੁੱਛਿਆ ਵੀ ਉਹਨਾਂ ਨੂੰ ਉਹ ਕਹਿੰਦੇ ਅਸੀਂ ਕੀ ਕਰੀਏ ਅਸੀਂ ਜਿਹੜੇ ਅਫਸਰ ਅਸੀਂ ਕੋਈ ਥੱਲੇ ਵੇਚਦਾ ਫੜਦੇ ਐ ਉਹਨਾਂ ਨੂੰ ਅਛੜਾ ਲੈਂਦੇ ਐ ਤੇ ਕਿਉਂਕਿ ਹਲਕੇ ਇੰਚਾਰਜ ਜਿਹੜੇ ਬੁਲਾਏ ਇਹਨਾਂ ਦੇ ਐਮਐਲਏ ਐ ਉਹ ਆਪ ਮਹੀਨਾ ਲੈ ਜਾਂਦੇ ਨਸ਼ਾ ਵੇਚਣਾ ਖੁੱਲੀ ਛੁੱਟੀ ਦਿੱਤੀ ਹੈ ਕਿ ਇਸ ਬੰਦੇ ਨੂੰ ਵੀ ਫੜਨਾ ਤਾਈਆਂ ਹਾਲਾਤ ਬਣ ਗਏ ਐ ਐਨਾ ਵੱਡਾ ਹੌਸਲਾ ਹੋ ਗਿਆ ਕਿ ਜਿੱਥੇ ਮਰਜ਼ੀ ਜਾ ਕੇ ਗ੍ਰਨੇਡ ਸਿੱਟ ਦੇਖੋ ਜਦੋਂ ਕਸ਼ਮੀਰੀ ਕਾਲੀਗਲ ਭਾਜੀਪੀ ਦੀ ਰਾਜ ਸੀ ਉਦੋਂ ਤੁਸੀਂ ਦੇਖਿਆ ਕਿੰਨੇ ਕਿਵੇਂ ਅਸੀਂ ਸਟਰੋਂਗਲੀ ਕੰਟਰੋਲ ਕੀਤਾ ਸੀ ਸਾਰਾ ਕੁਝ ਆਪ ਪਿਛਲੇ 10 ਸਾਲਾਂ 'ਚ ਦੇਖਿਆ ਹੌਲੀ-ਹੌਲੀ ਖਰਾਬ ਹੁੰਦਾ ਗਿਆ ਪਰ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਚੀਫ ਮਿਨਿਸਟਰ ਸੀ ਉਦੋਂ ਵੀ ਉਹ ਟੀਮ ਲਿਸਟ ਨਹੀਂ ਸੀ ਉਹ ਤਾਂ ਘਰੋਂ ਨਿਕਲੇ ਨਹੀਂ ਉਹਦੇ ਬਾਅਦ ਡਿਟੇਰੇਸ਼ਨ ਹੋਣਾ ਵਾਲਾ ਤਾਂ ਜਮੇ ਪੱਠਾ ਬਾਤਾ ਜੀ ਨੇ ਤੋਂ ਆ ਮੈਨੂੰ ਤਾਂ ਡਰ ਲੱਗਦਾ ਕਿ ਕਹੇ ਜੀ ਹਾਲਾਤ ਇਹਨੇ ਬਣਾਈ ਜਾਂਦੇ ਐ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ ਬੜੀ ਉੱਚੀ ਦੂਰੀ ਤੋਂ ਪੁਲਿਸ ਆਇਆ ਤੇ ਬਿਊਟੀ ਪਾਸ ਦਾ ਤੁਸੀਂ ਹੈਰਾਨ ਰਹੋਗੇ ਮੇਰੇ ਤੇ ਜਿਹੜਾ ਹਮਲਾ ਹੋਇਆ ਤੁਸੀਂ ਗੱਲ ਕਰ ਮੇਰੇ ਤੇ ਹਮਲਾ ਹੋਇਆ ਕਮਿਸ਼ਨਰ ਵੀ ਆਇਆ ਉੱਥੇ ਕੋਸਾ ਕਾਰਲ ਤੁਸੀਂ ਕਰਦੇ ਨਹੀਂ ਛੱਡਦੇ ਕਹਿੰਦੇ ਸਰ ਅੰਮਰਸਰ ਜਦੋਂ ਮੇਰੇ ਕਮਣਾ ਹੋਇਆ ਮੈਂ ਅੰਮਰਸਰ ਸ ਹੈਗਾ 3 ਘੰਟੇ ਬੈਠਾ ਰਿਹਾ ਉੱਥੇ ਉੱਥੇ ਗਰ ਵੀ ਕਮਿਸ਼ਨਰ ਨਹੀਂ ਆਇਆ ਉਦੋਂ ਤੱਕ ਤੁਸੀਂ ਦੇਖੋ ਹਾਲਾਤ ਦੇਖੋ ਕਹਿ ਜੀਏ ਤੁਸੀਂ ਦੇਖੋ ਕਮਿਸ਼ਨਰ ਨਹੀਂ ਆਇਆ ਦੂਜੀ ਗੱਲ ਜਿਹਦੇ ਤੇ ਉਹ ਜਿਹਦੇ ਪਰਚਾ ਦਿੱਤਾ ਹੈ ਪਰਚਾ ਵੀ ਇਹਨਾਂ ਨੇ ਕੀਤਾ ਕਿ ਬਸ ਹੱਥੋਂ ਮੁੱਤ ਹੀ ਹੋਈ ਉਹਦੇ ਦਾ ਗੋਲੀ ਚੱਲ ਗਈ ਸ਼ਰੀਹਾਂ ਬੰਦਾ ਆਇਆ ਉਹ ਕਹਿ ਰਿਹਾ ਕਿ ਮੈਂ ਮਾਰਨ ਵਾਸਤੇ ਆਇਆ ਤੇ ਪਰਚੇ ਚ ਉਹਨਾਂ ਨੇ ਦਿੱਤਾ ਹੀ ਨਹੀਂ ਤੇ ਬੇਲ ਵੀ ਕਰਾਤੀ ਉਹਦੀ ਇਹ ਇਹ ਜੋ ਸਰਕਾਰ ਚ ਹੋਇਆ ਤੇ ਨਾਲੇ ਵੱਡੀ ਗੱਲ ਹੈ ਕਹਿਣੀ ਹੈ ਇਮੇਜਨ ਅੱਜ ਤੱਕ ਮੇਰੇ ਤੇ ਹਮਲਾ ਹੋਇਆ ਨਾ ਚਲਾਨ ਪੇਸ਼ ਹੋ ਗਿਆ ਮੇਰਾ ਬਿਆਨ ਹੀ ਨਹੀਂ ਕੋਈ ਗੱਲ ਲੈਣਾ ਹੈ ਜਿਹਦੇ ਤੇ ਹਮਲਾ ਹੋਇਆ ਉਹਦੇ ਬਿਆਨ ਹੀ ਨਹੀਂ ਲੈਣਾ ਮੇਰੀ ਸਿਕਿਉਰਿਟੀ ਦੇ ਆਫਸਰ ਹੈ ਉਹ ਨਾਦਾ ਨਹੀਂ ਬਿਆਨ ਲਿੱਤਾ ਤੇ ਫਿਰ ਇਨਵੈਸਟੀਗੇਸ਼ਨ ਕੀ ਹੈ ਨਹੀਂ ਤਾਂ ਪਹਿਲਾ ਕੇਸ ਹੈ ਜਿੱਥੇ ਜਿੱਦੇ ਤੇ ਹਪਲਾ ਹੋਇਆ ਉਹ ਤਾਂ ਪਿਆਨ ਹੀ ਨਹੀਂ ਹੋਇਆ ਕਨਾਈਟ ਦਾ ਸੀਨ ਕੀ ਚੀਜ਼ਾਂ ਨੂੰ ਸਾਰੇ ਪਿਆਨ ਦਾ ਸੀਨ ਆ ਸਾਰੇ ਕ੍ਰਿਮੀਨਲ 엘ਮੈਂਟ ਸਹੀ ਮੈਨੇ ਦੇ ਆਮ ਆਦਮੀ ਪਾਰਟੀ ਜਿੰਨੇ ਵੀ ਕ੍ਰਿਮੀਨਲ ਐ 엘ਮੈਂਟ ਸੀ ਸਾਰੇ ਆਮ ਆਦਮੀ ਪਾਰਟੀ ਚ ਆ ਗਏ ਉਹਨਾਂ ਨੇ ਬਦਲਾਅ ਦਾ ਨਾਮ ਦੇ ਕੇ ਉਹਨਾਂ ਨੇ ਕਬਜ਼ਾ ਪੰਜਾਬ 'ਤੇ ਕਰ ਲਿਆ ਤੇ ਅੱਜ ਪੰਜਾਬ ਨੂੰ ਡੁੱਟ ਰਿਹਾ ਤੇ ਪੰਜਾਬ ਦੀ ਸਿਚੁਏਸ਼ਨ ਖਰਾਬ ਕਰ ਰਿਹਾ